ਘਰ 'ਚ ਸਿਨੇਮਾ ਲਾ ਕੇ ਸਾਰੇ ਟੱਬਰ ਨੂੰ, ਆਂਢੀਆਂ ਗੁਆਂਢੀਆਂ ਦੇ ਜਵਾਕਾਂ ਨੂੰ ਸੱਦ ਕੇ ਵੀ ਤੁਸੀਂ ਫੁੱਲ HD 1 ਸਾਲ ਦੀ ਗਾਰੰਟੀ ਵਾਲਾ ਸਿਨੇਮਾ, ਉਹਦੇ ਜਵਾਕਾਂ ਨੂੰ ਫਿਲਮ ਦਿਖਾ ਸਕਦੇ ਹੋ। ਕੁਝ ਵੀ ਕਾਰਟੂਨ ਵੀ ਉਹ ਸਿਨੇਮੇ 'ਚ ਚੱਲਣਗੇ ਤੇ ਐਂ ਦੇਖਿਓ ਨਜ਼ਾਰਾ ਆਉਂਦਾ। ਕਾਰਨ ਕੀ ਆ? ਸਭ ਤੋਂ ਫੁੱਲ HD ਆ। ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਇਹ ਥੋੜਾ ਜਿਹਾ ਮਹਿੰਗਾ ਹੈਗਾ। 3500 ਵਾਲਾ ਵੀ ਹੋਊਗਾ, 5000 ਵਾਲਾ ਵੀ ਹੋਊਗਾ, 4000 ਵਾਲਾ ਵੀ ਹੋਊਗਾ, ਸਾਰੇ ਹੋਣਗੇ, ਪਰ ਇਹ ਥੋੜਾ ਜਿਹਾ ਮਹਿੰਗਾ ਹਨਾ ਵਾਲੀਆ ਸਾਹਿਬ?
ਬਿਲਕੁਲ ਜੀ।
ਕਾਰਨ ਕੀ ਹੈ ਜੀ?
ਇੱਕ ਤਾਂ ਜੀ ਇਹ ਸਾਲ ਦੀ ਗਾਰੰਟੀ ਦੇ ਨਾਲ ਆ।
ਜੀ।
ਦੂਜਾ ਇਹ ਉਹਨਾਂ ਨਾਲੋਂ ਕੁਆਲਿਟੀ ਇਹਦੀ ਲੈਂਸ ਦੀ ਉਹ ਅਪ ਹੈ।
ਓਕੇ।
ਸਰਵਿਸ ਫੁੱਲ ਹੈ ਇਹਦੀ, ਸਾਲ ਦੀ ਵਾਰੰਟੀ ਦੇ ਨਾਲ ਆ, ਸਿਰਫ 6500 ਰੁਪਏ ਦਾ ਜੀ।
ਐਂਡਰਾਇਡ, ਆਈਫੋਨ ਸਪੋਰਟ?
ਐਂਡਰਾਇਡ ਹੈ ਜੀ, ਸਮਾਰਟ ਹੈ, ਸਾਰਾ ਕੁਝ ਹੈ। ਇਹ 'ਚ ਸਿਰਫ ਵਾਈਫਾਈ ਤੁਸੀਂ ਕਨੈਕਟ ਕਰਨਾ ਹੈ।
ਠੀਕ ਹੈ।
ਤੁਸੀਂ ਜੋ ਮਰਜ਼ੀ ਚਲਾ ਲਓ, ਜੋ ਮਰਜ਼ੀ ਐਪ ਇੰਸਟਾਲ ਕਰ ਲਓ।
ਓਕੇ।
ਸਾਰਾ ਕੁਝ ਚੱਲੂਗਾ ਜੀ ਇਹਦੇ ਵਿੱਚ।
ਨਹੀਂ ਮਿੱਤਰੋ, ਹੁਣ ਗੱਲ ਇਹ ਹੈ ਵੀ ਜੇ ਵਧੀਆ, ਜੇ ਆਪਾਂ 5000 ਜਾਂ 4000 ਲਾਉਣ ਬੈਠੇ ਆ, 1000 1500 ਹੋਰ ਲਾ ਕੇ ਸਾਲ ਦੀ ਵਾਰੰਟੀ ਵਾਲਾ ਤੇ ਵਧੀਆ ਫੁੱਲ HD ਵਾਲਾ ਤੁਸੀਂ ਮੰਗਾ ਲਓ, ਘਰੇ ਤੁਹਾਡੇ ਪਹੁੰਚਦਾ ਹੋ ਜੂ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਸੋ ਹੁਣ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।